ਹਾਲ ਹੀ ਦੇ ਵਿੱਚ ਇੱਕ ਸਰਵੇ ਕੀਤਾ ਗਿਆ, ਜਿਸ ਦੇ ਵਿੱਚ ਇਹ ਪਾਇਆ ਗਿਆ ਕਿ ਇੰਡੀਅਨ ਐਡਲਟਸ ਸੱਤਰ ਪਰਸੈਂਟ ਇੰਡੀਅਨ ਐਡਲਟਸ ਜਿਹੜੇ ਨੇ ਉਹ ਪੈਟ ਪੇਰੈਂਟਸ ਬਣਨਾ ਜ਼ਿਆਦਾ ਪਸੰਦ ਕਰਦੇ ਨੇ, ਹਾਲਾਂਕਿ ਆਪਣੇ ਬੱਚਿਆਂ ਨੂੰ ਜਨਮ ਦੇਣ ਨਾਲੋਂ। ਇੱਕ ਤਾਜ਼ਾ ਸਰਵੇ ਤੋਂ ਪਤਾ ਲੱਗਾ ਹੈ ਕਿ ਸੱਤਰ ਪਰਸੈਂਟ ਭਾਰਤੀ ਨੌਜਵਾਨ ਬੱਚਿਆਂ ਨਾਲੋਂ ਪਾਲਤੂ ਜਾਨਵਰ ਰੱਖਣ ਨੂੰ ਤਰਜੀਹ ਦਿੰਦੇ ਹਨ, ਜੋ ਕਿ ਵਿਸ਼ਵ ਵਿਆਪੀ ਔਸਤ ਸੰਤਾਲੀ ਪਰਸੈਂਟ ਤੋਂ ਕਾਫੀ ਜ਼ਿਆਦਾ ਹੈ। ਤਰਜੀਹ ਦੇ ਵਿੱਚ ਇਹ ਤਬਦੀਲੀ ਉਦੋਂ ਆਈ ਹੈ ਜਦੋਂ ਭਾਰਤ ਦੀ ਜਨਮ ਦਰ ਹੁਣ ਤੱਕ ਦੇ ਸਭ ਤੋਂ ਹੇਠਲੇ ਪੱਧਰ ਤੇ ਆ ਗਈ ਹੈ, ਜਿਸ ਨਾਲ ਦੇਸ਼ ਦੇ ਜਨਸੰਖਿਆ ਦੇ ਭਵਿੱਖ ਬਾਰੇ ਚਿੰਤਾਵਾਂ ਪੈਦਾ ਹੋ ਰਹੀਆਂ ਨੇ। ਸਰਵੇ ਯੰਗ ਇੰਡੀਅਨਸ ਦੇ ਵਿੱਚ ਵੱਧ ਰਹੇ ਰੁਝਾਨ ਨੂੰ ਹਾਈਲਾਈਟਸ ਕਰਦਾ ਹੈ, ਜੋ ਬੱਚੇ ਪੈਦਾ ਕਰਨ ਦੀ ਬਜਾਏ ਪੈਟ ਪੇਰੈਂਟਸ ਬਣਨ ਦੀ ਚੋਣ ਕਰ ਰਹੇ ਨੇ। ਮਾਹਰ ਇਸ ਤਬਦੀਲੀ ਨੂੰ ਕਈ ਕਾਰਕਾਂ ਲਈ ਜ਼ਿੰਮੇਵਾਰ ਠਹਿਰਾਉਂਦੇ ਹਨ, ਜਿਸ ਵਿੱਚ ਆਰਥਿਕ ਵਿਚਾਰਾਂ, ਜੀਵਨ ਸ਼ੈਲੀ ਦੀਆਂ ਚੋਣਾਂ ਤੇ ਸਾਥੀ ਵਜੋਂ ਪਾਲਤੂ ਜਾਨਵਰਾਂ ਦੀ ਵੱਧਦੀ ਪ੍ਰਸਿੱਧੀ ਸ਼ਾਮਲ ਹੈ। ਦਿੱਲੀ ਯੂਨੀਵਰਸਿਟੀ ਦੀ ਸਮਾਜ ਵਿਗਿਆਨੀ ਡਾਕਟਰ ਅੰਜਲੀ ਮਹਿਤਾ ਨੇ ਕਿਹਾ, ਬਹੁਤ ਸਾਰੇ ਨੌਜਵਾਨ ਮੰਨਦੇ ਨੇ ਕਿ ਪਾਲਤੂ ਜਾਨਵਰ ਘੱਟ ਮੰਗ ਕਰਦੇ ਹਨ ਅਤੇ ਉਹਨਾਂ ਦੀ ਰੁਝੇਵਿਆਂ ਭਰੀ ਜੀਵਨ ਸ਼ੈਲੀ ਦੇ ਅਨੁਕੂਲ ਹੁੰਦੇ ਨੇ। ਪਾਲਤੂ ਜਾਨਵਰ ਬੱਚਿਆਂ ਦੀ ਪਰਵਰਿਸ਼ ਨਾਲ ਜੁੜੇ ਲੰਮੇ ਸਮੇਂ ਦੇ ਵਿੱਤੀ ਅਤੇ ਨਿੱਜੀ ਵਚਨਬੱਧਤਾਵਾਂ ਤੋਂ ਬਿਨਾਂ ਭਾਵਨਾਤਮਕ ਸਹਾਇਤਾ ਅਤੇ ਸਾਥੀ ਪ੍ਰਦਾਨ ਕਰਦੇ ਨੇ। ਆਰਥਿਕ ਕਾਰਕ ਵੀ ਇਸ ਰੁਝਾਨ ਦੇ ਵਿੱਚ ਅਹਿਮ ਭੂਮਿਕਾ ਨਿਭਾਉਂਦੇ ਨੇ। ਰਹਿਣ-ਸਹਿਣ, ਰਿਹਾਇਸ਼ ਅਤੇ ਸਿੱਖਿਆ ਦੀ ਵੱਧਦੀ ਲਾਗਤ ਬਹੁਤ ਸਾਰੇ ਨੌਜਵਾਨ ਭਾਰਤੀਆਂ ਲਈ ਪਾਲਤੂ ਜਾਨਵਰਾਂ ਦੀ ਮਾਲਕੀ ਨੂੰ ਵਧੇਰੇ ਵਿਹਾਰਕ ਵਿਕਲਪ ਬਣਾਉਂਦੀ ਹੈ। ਡਾਕਟਰ ਮਹਿਤਾ ਦੱਸਦੇ ਹਨ, ਬੱਚੇ ਦੀ ਪਰਵਰਿਸ਼ ਕਰਨ ਲਈ ਇੱਕ ਮਹੱਤਵਪੂਰਨ ਵਿੱਤੀ ਵਚਨਬੱਧਤਾ ਦੀ ਲੋੜ ਹੁੰਦੀ ਹੈ, ਜਿਸ ਲਈ ਬਹੁਤ ਸਾਰੇ ਯੰਗ ਅਡਲਟਸ ਤਿਆਰ ਨਹੀਂ ਨੇ। ਘਟਦੀ ਜਨਮ ਦਰ ਨੇ ਨੀਤੀ ਨਿਰਮਾਤਾਵਾਂ ਅਤੇ ਜਨਸੰਖਿਆ ਵਿਗਿਆਨੀਆਂ ਵਿਚਕਾਰ ਭਾਰਤ ਦੀ ਆਬਾਦੀ ਢਾਂਚੇ ਤੇ ਇਸ ਦੇ ਲੰਮੇ ਸਮੇਂ ਦੇ ਪ੍ਰਭਾਵ ਬਾਰੇ ਚਰਚਾ ਨੂੰ ਉਤਸ਼ਾਹਿਤ ਕੀਤਾ ਹੈ, ਜਦੋਂ ਕਿ ਬੱਚਿਆਂ ਨਾਲੋਂ ਪਾਲਤੂ ਜਾਨਵਰਾਂ ਦੀ ਤਰਜੀਹ ਬਦਲਦੇ ਸਮਾਜ ਨਿਯਮਾਂ ਨੂੰ ਦਰਸਾਉਂਦੀ ਹੈ।